ਇਹ ਸੇਠ ਟੋਡਰਮੱਲ ਕਾਕੜਾ ਪਿੰਡ ਦਾ ਰਹਿਣ ਵਾਲਾ ਹੈ, ਭਵਾਨੀਗੜ੍ਹ ਦੇ ਲਾਗੇ ਪਿੰਡ ਪੈਂਦਾ ਜੀ ਕਾਕੜਾ, ਉੱਥੋਂ ਦਾ ਰਹਿਣ ਵਾਲਾ ਹੈ। ਤੇ ਆਲੋਵਾਲ ਪਿੰਡ ਵਿੱਚ ਇਹਦੀ ਜ਼ਮੀਨ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਲੋਵਾਲ ਨਗਰ ਵਿੱਚ ਪਹੁੰਚੇ ਨੇ ਤੇ ਇਹਦੀ ਜ਼ਮੀਨ ਵਿੱਚ ਚਲੇ ਗਏ ਨੇ। ਉੱਥੇ ਜਾ ਕੇ ਮਹਾਰਾਜ ਨੇ ਪੜਾਅ ਕੀਤਾ, ਰੁਕੇ ਨੇ। ਇੱਕ ਨਿੰਮ ਸੀਗੀ ਤੇ ਨਿੰਮ ਦੇ ਹੇਠਾਂ ਮਹਾਰਾਜ ਨੇ ਆਸਣ ਲਾ ਲਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ। ਸੇਠ ਟੋਡਰਮੱਲ ਜੀ ਆਏ, ਬੜੀ ਸੇਵਾ ਕੀਤੀ, ਬਹੁਤ ਸੇਵਾ ਕੀਤੀ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ, ਅੱਜ ਵੀ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ ਗੁਰਮੁਖੋ। ਉਹ ਜਿਹੜੀ ਨਿੰਮ ਹੈ ਨਾ, ਉਹ ਨਿੰਮ ਦੇ ਪੱਤੇ ਤੇ ਹੁੰਦੇ ਨੇ ਕੌੜੇ, ਨਿੰਮ ਦੇ ਪੱਤੇ ਹੁੰਦੇ ਨੇ ਜੀ ਕੌੜੇ, ਪਰ ਜਿੱਥੇ ਧੰਨ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਜੀ ਬੈਠੇ, ਉਹ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ। ਇਹ ਵੈਸੇ ਨਹੀਂ ਲਿਖਿਆ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਉਹ ਦਰਖਤ ਜਿਹੜਾ ਨਿੰਮ ਦਾ ਦਰਖਤ ਸੀ, ਉਹਦੇ ਪੱਤੇ ਵੀ ਕੌੜੇ ਮਿੱਠੇ ਹੋ ਗਏ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਸਣ ਲਾਇਆ। ਸੇਠ ਟੋਡਰਮੱਲ ਆਇਆ, ਆ ਕੇ ਮੱਥਾ ਟੇਕਦਾ, ਨਮਸਕਾਰ ਕਰਦਾ, ਸਤਿਗੁਰੂ ਭੇਟਾ ਰੱਖੀ, ਮੱਥਾ ਟੇਕਿਆ, ਜਿਵੇਂ ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਨੇ ਆ, ਜੋ ਤਿਲ ਫੁੱਲ ਹੁੰਦੀ ਜਿੱਥੇ ਵੀ ਜਾਈਏ। ਇਸ ਤਰ੍ਹਾਂ ਸੇਠ ਟੋਡਰਮੱਲ ਨੇ ਮਾਇਆ ਰੱਖੀ, ਬਹੁਤ ਸਾਰੀ ਮਾਇਆ, ਮੱਥਾ ਟੇਕਿਆ। ਤੇ ਸੇਠ ਟੋਡਰਮੱਲ ਜੀ ਕਹਿਣ ਲੱਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ, ਸੱਚੇ ਪਾਤਸ਼ਾਹ, ਇਹ ਥੋੜੀ ਜਿਹੀ ਭੇਟਾ ਪ੍ਰਵਾਨ ਕਰੋ ਤੁਸੀਂ। ਸਤਿਗੁਰੂ ਹੱਸ ਕੇ ਕਹਿੰਦੇ, ਨਹੀਂ ਸੇਠ ਸਾਹਿਬ, ਟੋਡਰਮੱਲ ਜੀ, ਸਾਂਭ ਕੇ ਰੱਖੋ, ਸਮਾਂ ਆਵੇਗਾ ਵੱਡੀ ਜਿਹੀ ਸੇਵਾ ਲਵਾਂਗੇ ਤੁਹਾਡੇ ਤੋਂ। ਆਖਿਆ, ਸਤ ਬਚਨ ਮਹਾਰਾਜ, ਜਿਵੇਂ ਤੁਹਾਡਾ ਹੁਕਮ, ਜਿਵੇਂ ਤੁਸੀਂ ਕਹਿੰਦੇ ਹੋ, ਸਤ ਬਚਨ। ਉਹ ਮਾਇਆ ਮਹਾਰਾਜ ਨੇ ਲਈ ਨਹੀਂ। ਸਮਾਂ ਆਇਆ, ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ, ਤੇ ਸੂਬੇ ਨੇ ਕਿਹਾ ਸੀ ਵਜੀਦ ਖਾਨ ਨੇ, ਇਹਨਾਂ ਦਾ ਸੰਸਕਾਰ ਨਹੀਂ ਕੋਈ ਕਰੇਗਾ, ਜੇ ਕਿਸੇ ਨੇ ਕਰਨਾ ਤੇ ਉਹਨੂੰ ਇਹ ਰਕਮ ਇੰਨਾ ਮੁੱਲ ਦੇਣਾ ਪਵੇਗਾ। ਤੇ ਫਿਰ ਸੇਠ ਟੋਡਰਮੱਲ ਗੁਰੂ ਦਾ ਪਿਆਰਾ ਚੱਲ ਕੇ ਅੱਗੇ ਆਇਆ ਸੀ। ਜਿੰਨੀ ਜ਼ਿੰਦਗੀ ਦੀ ਇਹਦੀ ਕਮਾਈ ਸੀ ਨਾ, ਜਿੰਨੀ ਵੀ, ਪੱਲੇ ਕੱਖ ਨਹੀਂ ਰੱਖਿਆ, ਸਾਰੀ ਕਮਾਈ ਇਹਨੇ ਵੇਚ ਕੇ, ਮੋਹਰਾਂ ਲਿਆ ਕੇ, ਉਹ ਵਿਛਾ ਕੇ, ਖੜੀਆਂ ਮੋਹਰਾਂ ਤੇ ਸਾਹਿਬਜ਼ਾਦਿਆਂ ਦਾ ਇਹਨੇ ਸੰਸਕਾਰ ਕੀਤਾ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦਾ। ਸੇਠ ਟੋਡਰ ਮੱਲ ਨੇ। ਉਹ ਬੜੇ ਧਨੀ ਹੋਣਗੇ, ਉਦੋਂ ਵੀ ਮਾਇਆ ਵਾਲੇ, ਬਹੁਤ ਪੈਸੇ ਵਾਲੇ ਹੋਣਗੇ ਲੋਕ, ਪਰ ਕਿਸੇ ਦਾ ਨਾਮ ਕੋਈ ਲੈਂਦਾ ਗੁਰਮੁਖੋ? ਕਿਸੇ ਨੂੰ ਕੋਈ ਯਾਦ ਕਰਦਾ ਹੈ? ਅੱਜ ਜਦੋਂ ਵੀ ਫਤਿਹਗੜ੍ਹ ਸਭਾ ਅੰਦਰ ਵਿੱਚ ਜਾਵਾਂਗੇ ਮੱਥਾ ਟੇਕਣ, ਸਾਹਿਬਜ਼ਾਦਿਆਂ ਨੂੰ ਮੱਥਾ ਟੇਕਾਂਗੇ ਜਾਂ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਦੋਂ ਵੀ ਕੋਈ ਸੁਣਾਵੇਗਾ, ਜਿੰਨਾ ਚਿਰ ਸੇਠ ਟੋਡਰ ਮੱਲ, ਬਾਬਾ ਮੋਤੀ ਰਾਮ ਮਹਿਰੇ ਦਾ ਨਾਂ ਨਹੀਂ ਲਾਂਗਾ, ਇਤਿਹਾਸ ਪੂਰਾ ਨਹੀਂ ਹੁੰਦਾ ਗੁਰਮੁਖੋ। ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਬਾਬਾ ਮੋਤੀ ਰਾਮ ਤੇ ਸੇਠ ਟੋਡਰ ਮੱਲ ਨੂੰ ਵੀ ਯਾਦ ਕੀਤਾ ਜਾਂਦਾ।